ਅੱਜ ਮੌਸਮ ਵੀ ਬਹੁਤ ਸੋਹਣਾ ਵਾ ਤੇ ਧੁੱਪ ਚੜ੍ਹੀ ਹੋਈ ਆ, ਸੋ ਇਸ ਕਰਕੇ ਅਸੀਂ ਚੁਣਿਆ ਵੀ ਇਹ ਜਿਹੜਾ ਸਫ਼ਰ ਹੈ ਅੱਜ ਦਾ, ਉਹ ਸਾਡਾ ਬਹੁਤ ਵਧੀਆ ਰਹੂਗਾ। ਤੇ ਇਸ ਟਾਈਮ ਅਸੀਂ ਹੈਗੇ ਆ ਜੀ ਇੱਕ ਫੈਰੀ ਦੇ ਉੱਤੇ, ਜਿਹੜੀ ਕਿ ਸੋਰੈਂਟੋ ਤੋਂ ਕੁਈਨਜ਼ ਕਲਿਫ ਨੂੰ ਚੱਲਦੀ ਆ। ਤੇ ਪਿੱਛੋਂ ਅਸੀਂ ਮੈਲਬਰਨ ਤੋਂ ਆਏ ਸੀ, ਲਗਭਗ ਇੱਕ ਘੰਟਾ ਜਿਹੜਾ ਸਾਡਾ ਸਫ਼ਰ ਸੀ ਤੈਅ ਕਰਕੇ। ਤੇ ਇਸ ਫੈਰੀ ਦੇ ਵਿੱਚ ਅਸੀਂ ਜਿੱਦਾਂ ਪਾਰਕਿੰਗ ਕਰ ਲਈਆਂ ਵਾ ਕਾਰਾਂ ਆਪਣੀਆਂ, ਤੇ ਹੁਣ ਅਸੀਂ ਜਾ ਰਹੇ ਹਾਂ ਕੁਈਨਜ਼ ਕਲਿਫ ਨੂੰ। ਤੇ ਕੁਈਨਜ਼ ਕਲਿਫ ਤੋਂ ਫਿਰ ਸਾਡਾ ਜਿਹੜਾ ਅੱਗੇ ਦਾ ਸਫ਼ਰ ਸ਼ੁਰੂ ਹੋਊਗਾ ਗ੍ਰੇਟ ਓਸ਼ਨ ਰੋਡ ਦਾ, ਜਿਹੜਾ ਕਿ ਦੁਨੀਆ ਦੇ ਸਭ ਤੋਂ ਜਿਹੜੇ ਸੋਹਣੇ ਰੋਡਸ ਆ ਨਾ ਜਿਹੜੇ, ਉਹਨਾਂ ਚੋਂ ਇੱਕ ਹੈਗਾ ਏ। ਤੇ ਵਿਊ ਬਹੁਤ ਜ਼ਿਆਦਾ ਸੋਹਣਾ ਆਉਂਦਾ ਕਹਿੰਦੇ। ਹੁਣ ਆਪਾਂ ਹੌਲੀ ਹੌਲੀ ਚੱਲਾਂਗੇ ਉਧਰ ਨੂੰ ਤੇ ਫਿਰ ਵੇਖਾਂਗੇ ਵੀ ਵਾਕਿਆ ਹੀ ਸੋਹਣਾ ਵਾ ਕਿ ਬਸ ਗੱਲਾਂ ਹੀ ਆ।
ਉਹ ਕਰਾਓ।
ਉਹ ਡਿਆ ਇਹ ਵੀ ਉਹ ਆਹੋ, ਇਹ ਮੇਰੀ ਗੱਡੀ ਕਾਲੀ ਕਰਨ ਲੱਗਾ ਸੀ, ਉਹ ਧੂੰਆਂ ਐ ਡਿਆ ਹੀ ਮਾਰਨ ਹੋਵੇ। ਤੇ ਇਹ ਜਿਹੜੀ ਗੱਡੀ ਇਹਦੇ ਪਿੱਛੇ ਮੇਰੀ ਗੱਡੀ ਸੀ, ਤੇ ਇਹਨੇ ਇੰਨਾ ਕੁ ਜ਼ਿਆਦਾ ਕਾਲਾ ਧੂੰਆਂ ਛੱਡਣ ਡਈ ਸੀ ਗੱਡੀ ਵੀ ਮੈਨੂੰ ਕੁਛ ਅੱਗੇ ਦਿਖਣ ਹੀ ਨਹੀਂ ਡਿਆ। ਇਹਨੂੰ ਧੱਕਾ ਲਾ ਕੇ ਲੈ ਹੁਣ ਮੈਂ ਕਹਿੰਦਾ। ਇਹ ਹੈ ਜੀ ਸੋਰੈਂਟੋ ਦਾ ਏਰੀਆ ਆਸਟ੍ਰੇਲੀਆ ਦੇ ਵਿੱਚ, ਨਿਊ ਸਾਊਥ ਵੇਲਸ, ਬਿਲਕੁਲ ਮੈਲਬਰਨ ਦੇ ਲਗਭਗ ਇੱਕ ਘੰਟੇ ਦੀ ਦੂਰੀ ਤੇ ਆ। ਉਹਦਾ ਗੱਡੀ ਸੋਹਣੀ ਬੜੀ ਆ।
ਇਹ ਉਹ ਆ ਨਾ, ਇਹ
ਹੈ
ਗੈਂਗਸਟਰ ਵਾਈਬ ਨਹੀਂ ਹੈ, ਥੋੜਾ ਲਗਜ਼ਰੀ।
ਸਮਰ ਫੋਟੋ ਖਿੱਚਦੇ ਨਾ।
ਉਹ
ਤੇ ਇੱਥੋਂ ਸਾਨੂੰ ਲਗਭਗ ਚਾਲੀ ਕੁ ਮਿੰਟ ਹੋਰ ਲੱਗਣੇ ਆ ਕੁਈਨਜ਼ ਕਲਿਫ ਜਾਂਦਿਆਂ ਨੂੰ। ਗ੍ਰੇਟ ਓਸ਼ਨ ਰੋਡ ਵਾਸਤੇ ਵੈਸੇ ਸਿੱਧਾ ਰਸਤਾ ਵੀ ਜਾਂਦਾ ਵਾ ਮੈਲਬਰਨ ਤੋਂ, ਪਰ ਸਾਡਾ ਅੱਜ ਇਹ ਇਰਾਦਾ ਹੈ ਵੀ ਆਪਾਂ ਫੈਰੀ ਲੈ ਕੇ ਜਿੱਦਾਂ ਇੱਕ ਵੱਖਰਾ ਜਿਹਾ ਮਾਹੌਲ ਬਣ ਜਾਊਗਾ। ਤੇ ਬਾਕੀ ਖਰਚਾ ਖੁਰਚਾ ਇਹ ਆ ਵੀ ਇੱਕ ਸੌ ਛੇ ਕੁ ਡਾਲਰ ਜਿਹੜੇ ਆ ਇਹਨਾਂ ਨੇ ਲਏ ਆ ਸਾਡੇ ਇੱਕ ਕਾਰ ਦੇ, ਤੇ ਵਿੱਚ ਪਲੱਸ ਇੱਕ ਡਰਾਈਵਰ ਹੁੰਦਾ ਤੇ ਇੱਕ ਪੈਸੰਜਰ ਜਿਹੜਾ ਉਹ ਕਵਰ ਕਰਦੇ ਆ। ਤੇ ਇਸ ਤੋਂ ਇਲਾਵਾ ਵੀਹ ਕੁ ਡਾਲਰ ਜਿਹੜੀ ਆ ਇੱਕ ਅਡਲਟ ਦੀ ਫੀਸ ਆ ਤੇ ਚੌਦਾਂ ਕੁ ਡਾਲਰ ਜਿਹੜੀ ਆ ਇੱਕ ਨਿਆਣੇ ਦੀ ਲੈਂਦੇ ਆ। ਤੇ ਇਹ ਆ ਵੀ ਆਪਣਾ ਵੈਸੇ ਤਾਂ ਬਾਏ ਰੋਡ ਜਿਹੜਾ ਉਹ ਜ਼ਿਆਦਾ ਸੌਖਾ ਵਾ ਤੇ ਥੋੜ੍ਹਾ ਚੀਪ ਵੀ ਪਊਗਾ, ਕਿਉਂਕਿ ਆਪਾਂ ਫੈਰੀ ਦੇ ਉੱਤੇ ਜਿਹੜਾ ਐਕਸਟਰਾ ਖਰਚਾ ਦਿੱਤਾ ਉਹ ਆਪਣਾ ਮਤਲਬ ਇੰਨਾ ਆਪਣਾ ਪੈਟਰੋਲ ਤਾਂ ਨਹੀਂ ਲੱਗਦਾ ਉੱਧਰ ਨੂੰ ਜਾਂਦਿਆਂ। ਪਰ ਇਹ ਆ ਵੀ ਥੋੜ੍ਹਾ ਜਿਹਾ ਵੱਖਰਾ ਐਕਸਪੀਰੀਅੰਸ ਕਰਨ ਵਾਸਤੇ ਜੇ ਥੋੜ੍ਹੇ ਬਹੁਤੇ ਪੈਸੇ ਐਕਸਟਰਾ ਵੀ ਜਾਂਦੇ ਆ ਤੇ ਇਹ ਆ ਵੀ ਖਰਚ ਦੇਣੇ ਚਾਹੀਦੇ ਆ, ਕਿਉਂਕਿ ਕਈ ਵਾਰ ਬੰਦਾ ਜਿਹੜਾ ਆਪਾਂ ਘੁੰਮਣ ਫਿਰਨ ਆਉਂਦੇ, ਅਸੀਂ ਕਿਹੜਾ ਵੀ ਰੋਜ਼-ਰੋਜ਼ ਆਉਣਾ ਹੁੰਦਾ ਵਾ। ਤੇ ਇਹ ਆ ਵੀ ਮੁੜ ਕੇ ਮਨ 'ਚ ਰਹਿੰਦਾ ਨਹੀਂ ਭਾਈ ਉੱਥੇ ਨਹੀਂ ਗਏ ਜਾਂ ਇੱਦਾਂ ਨਹੀਂ ਕੀਤਾ, ਹੈ ਨਾ। ਐ ਲੱਗਾ ਆਸਟ੍ਰੇਲੀਆ ਦਾ ਝੰਡਾ ਉੱਪਰ ਹੈ।
ਇਹ ਮਿਕਸ ਹੈ ਨਾ?
ਕੋਸਟਲ ਆ ਜਾਂਦਾ।
ਅੱਛਾ, ਕੋਸਟਲ ਵਿੱਚ ਆਸਟ੍ਰੇਲੀਆ ਦਾ ਵੀ ਨਾਲ ਹੀ ਆ।
ਇੱਧਰ ਵਧੀਆ ਜਾਏਗਾ।
ਹਾਂ, ਮੋਸਟਲੀ ਸਾਰੇ ਕੋਸਟਲ ਏਰੀਆ ਹੀ ਆ। ਤੇ ਇਟਲੀ ਦੇ ਵਿੱਚ ਵੀ ਇੱਕ ਸੋਰੈਂਟੋ ਹੈਗਾ, ਉਹ ਵੀ ਇਦਾਂ ਕੋਸਟਲ ਏਰੀਆ, ਬਟ ਉਹ ਪਹਾੜਾਂ ਦੇ ਉੱਤੇ ਜ਼ਿਆਦਾ ਵਸਿਆ ਵਸਿਆ ਤੇ ਪਹਾੜ ਨਿੱਕੇ ਨਿੱਕੇ ਆ। ਤੇ ਐ ਆਉਂਦੀ ਵੇ ਸ਼ੂਕਦੀ ਕਿ ਨਹੀਂ। ਤੇ ਉਹ ਸਾਹਮਣੇ ਜਿਹੜੀ ਨੁੱਕਰ ਜੀ ਦਿਖਦੀ ਆ ਨਾ, ਮੈਂ ਤੁਹਾਨੂੰ ਬਾਅਦ ਦੇ ਵਿੱਚ ਮੈਪ ਤੇ ਐਕਸਪਲੇਨ ਕਰਦਾ ਵਾਂ। ਤੇ ਇਹ ਨੁੱਕਰ ਸੋਰੈਂਟੋ ਵਾਲਾ ਪਾਸਾ ਤੇ ਦੂਜਾ ਜਿਹੜਾ ਵਾ ਕੁਈਨਸ ਕਲਿਫ ਵਾਲਾ ਪਾਸਾ। ਤੇ ਹੁਣ ਆਪਾਂ ਚੱਲਦੇ ਹਾਂ ਥੋੜ੍ਹਾ ਜਿਹਾ ਥੱਲੇ ਅੰਦਰ ਬਾਹਰ, ਤੇ ਮੈਂ ਤੁਹਾਨੂੰ ਅੰਦਰੋਂ ਵੀ ਮਾੜੀ ਮਾੜੀ ਫੈਰੀ ਜਿਹੀ ਵਿਖਾ ਦਿੰਦਾ। ਹੈ ਤੇ ਕੋਈ ਬਾਹਲੀ ਜ਼ਿਆਦਾ ਵੱਡੀ ਫੈਰੀ ਨਹੀਂ ਹੈਗੀ, ਪਰ ਥੱਲੇ ਇਹਨਾਂ ਨੇ ਪਾਰਕਿੰਗ ਦਾ ਏਰੀਆ ਕਾਫੀ ਬਣਾਇਆ। ਤੇ ਉਹ ਸਾਹਮਣੇ ਜਿੱਦਾਂ ਪੈਂਟਰੀ ਆ, ਤੁਸੀਂ ਆਪਣਾ ਕਾਫੀ ਸ਼ਾਪ ਕਾਫੀ ਸ਼ਾਪ ਵਗੈਰਾ ਹੈਗੀਆਂ ਇੱਥੇ, ਤੇ ਸੋਵੀਨਰ ਵੀ ਹੈਗੇ ਇਹਦੇ ਅੰਦਰ। ਆਪਣਾ ਕਾਫੀ ਵਗੈਰਾ ਲਓ ਤੇ ਪੀਓ, ਖਾਓ ਤੇ ਨਾਲੇ ਟਾਈਮ ਪਾਸ ਕਰੋ।
ਇਹ ਆਪਣੇ ਫਰਿੱਜ ਲੱਗਾ ਹੈਗਾ।
ਮਾਂ ਕਹਿਣਾ ਦੇਖਤੀ ਅਰੇਜ਼ਰ ਹੈ ਪਿੱਛੇ।
ਆ ਵੀ ਹੈ।
ਅਰੇਜ਼ਰ ਅਰੇਜ਼ਰ ਹੀ ਹੈ।
ਇਰੇਜ਼ਰ ਨਹੀਂ ਉਹ Touch stylus.
Summer, guess what?
ਹਾਂ, ਥੱਲੇ ਆ ਗਏ, ਆਲਰੇਡੀ ਆ ਗਏ। ਸੋਵੀਨਰ ਕਿੱਡੇ ਵਧੀਆ ਹੁੰਦਾ, ਪਰ ਇਹ ਆ ਵੀ ਆਪਾਂ ਸਿਟੀ ਵਾਈਜ਼ ਜ਼ਿਆਦਾ ਵਧੀਆ ਰਹਿੰਦੇ ਆ ਨਾ ਉਹ ਆਪਾਂ ਲਵਾਂਗੇ। ਅਗਮ, ਤੂੰ ਕਹਿੰਦਾ ਨਿੱਕਾ ਜਿਹਾ ਨਿਆਣਾ ਵਾ ਕਿੱਥੇ ਚ- ਵੇ ਇਹ ਆ ਵੀ ਨਿਆਣਿਆਂ ਚੋਂ ਨਿਆਣਪਣਾ ਕੱਢਣਾ ਵੀ ਔਖਾ। ਅਜੇ ਵੀ ਵੇਖਦਾ ਵੀ ਪਲੇ ਏਰੀਆ ਵੀ ਦਿੱਤਾ ਹੋਇਆ ਨਿਆਣਿਆਂ ਦਾ ਇੱਥੇ ਹੈਗਾ।
It's nothing.
ਇਹ ਭਾਜੀ ਸੋਰੈਂਟੋ ਹੋ ਗਿਆ ਹਨਾ, ਇਹ ਸੋਰੈਂਟੋ ਤੇ ਆ ਆ ਗਿਆ ਕੁਈਨਜ਼ ਲਿਫਟ।
ਆ ਕੁਈਨਸਲਿਫ
ਅੱਛਾ,
ਮਤਲਬ ਕਿ ਸੋਰੈਂਟੋ ਦੇ ਸਫ਼ਰ ਆਪਾਂ ਇੱਧਰ ਤੱਕ ਹੀ ਆ, ਆ ਅੱਗੇ ਖਾਲੀ ਇਲਾਕਾ ਆ ਜਾਂਦਾ ਸਾਰਾ ਇੱਧਰ।
ਹਾਂਜੀ,
ਉਸ ਤੋਂ ਬਾਅਦ ਅੱਗੇ ਖਾਲੀ ਬਿਲਕੁਲ ਸਮੁੰਦਰ ਵਾ।
ਓਕੇ।
ਉਸ ਤੋਂ ਬਾਅਦ ਅਗਲੇ ਬੰਨੇ ਆ ਸਾਰਾ ਕੁਈਨਸਲਿਫ ਆ ਗਿਆ ਜਦੋਂ ਤੇ
ਆਹ ਵੇਖ ਲਓ, ਛੋਟਾ ਜਿਹਾ ਏਰੀਆ, ਇਹਨੂੰ ਕਨੈਕਟ ਕਰਨ ਵਾਸਤੇ ਇਹਨਾਂ ਨੇ ਫੈਰੀ ਚਲਾ ਛੱਡੀ ਆ। ਉਹ ਇੰਨਾ ਕਿ ਮੇਰੇ ਖਿਆਲ ਨਾਲ ਹੋਣਾ ਚਾਰ ਪੰਜ ਕਿਲੋਮੀਟਰ ਦਾ ਹੋਣਾ ਪੈਂਦਾ, ਇੰਨਾ ਕੀ ਆ ਵਿਚਲਾ ਜਿਹੜਾ।
ਅੱਗੇ ਵਾਲਾ ਉਹ ਵੇਖਣ ਵਾਲਾ ਆਪਣਾ ਕੁਈਨਸਲਿਫ ਦਾ ਸਟੇਸ਼ਨ ਸੋਹਣਾ ਬਣਾਇਆ ਇਹਨਾਂ ਨੇ। ਉਹ ਵੇਖੋ, ਦੇਖਦਾ ਅੱਗੇ ਉਹ ਵੇਖੋ।
ਅੱਛਾ, ਉਹ ਜਿਹੜਾ ਵਾ ਉਹ ਸਟੇਸ਼ਨ, ਇੱਥੇ ਆਪਾਂ ਜਾਣਾ। ਇਹ ਸਿੱਧਾ ਐ ਤੁਰਿਆ ਆਉਂਦਾ, ਇਹਦੇ ਵਿੱਚ ਹੀ ਮਾਰ ਦੇਣੀ ਹੁੰਦੀ ਇਹਨੇ ਕਿ ਨਹੀਂ।
ਇਹ ਕਿੱਦਾਂ ਫੱਕੀਆਂ ਉਡਾਉਂਦਾ ਆਉਂਦਾ ਪਾਣੀ ਦੀਆਂ ਕਿ ਨਹੀਂ, ਮਗਰੇ ਤੁਰਿਆ ਆਉਂਦਾ ਈ ਉਹ। ਅਨਾਊਂਸਮੈਂਟ ਹੋ ਗਈ ਆ ਵੀ ਹੁਣ ਆਪਾਂ ਪਹੁੰਚ ਚੱਲੇ ਆ ਤੇ ਆਪੋ ਆਪਣੀਆਂ ਕਾਰਾਂ ਦੇ ਵਿੱਚ ਜਿਹੜਾ ਤੁਸੀਂ ਬਹਿ ਜਾਓ। ਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਨੂੰ ਪਾਰਕਿੰਗ ਵਾਲੇ ਏਰੀਆ, ਨਾਲੇ ਪਾਰਕਿੰਗ ਦਾ ਏਰੀਆ ਤੁਹਾਨੂੰ ਵਿਖਾਉਂਦੇ ਆ। ਬਹੁਤ ਜ਼ਿਆਦਾ ਖੁੱਲ੍ਹਾ ਏਰੀਆ ਇਹਨਾਂ ਦਾ। ਹੁਣ ਆਪਾਂ ਚੱਲੇ ਹਾਂ ਗੱਡੀ 'ਚ ਬੈਠ। ਤੇ ਇਹ ਆ ਵੀ ਕਾਫੀ ਸਾਰਾ ਖੁੱਲ੍ਹਾ ਏਰੀਆ ਵਾ, ਹੋਰ ਵੀ ਗੱਡੀਆਂ ਬਹੁਤ ਸਾਰੀਆਂ ਲੱਗ ਸਕਦੀਆਂ, ਪਰ ਮੈਨੂੰ ਲੱਗਦਾ ਬਹੁਤੇ ਲੋਕੀ ਜਿਹੜੇ ਆ ਨਾ ਉਹ ਸਿੱਧੇ ਰਾਹਾਂ ਰਾਹੀਂ ਚੱਲ ਜਾਂਦੇ ਹੋਣੇ ਆ। ਇਹ ਕੋਈ ਘੁੰਮਣ ਫਿਰਨ ਵਾਸਤੇ ਕੋਈ ਆਉਂਦਾ ਹੋਊਗਾ, ਜਾਂ ਹੋ ਸਕਦਾ ਵੀ ਇੱਧਰ ਜਿਹੜਾ ਸੋਰੈਂਟੋ ਦੇ ਬਿਲਕੁਲ ਲਾਗੇ ਰਹਿੰਦਾ ਜਿਹੜਾ, ਉਹਦੇ ਲਈ ਮਤਲਬ ਕਿ ਸ਼ਾਰਟਕਟ ਬਣ ਜਾਂਦਾ, ਉੱਦਾਂ ਮੈਲਬਰਨ ਥਾਣੀ ਘੁੰਮ ਕੇ ਆਉਣਾ ਪੈਂਦਾ ਪੂਰਾ। ਅਤੇ ਪਰ ਇਹ ਵੀ ਜਿਹੜੇ ਮੈਲਬਰਨ ਰਹਿੰਦੇ ਆ ਉਹ ਉੱਦਾਂ ਪਰਲੇ ਪਾਸਿਓਂ ਜਲੌਂਗ ਵਾਲੀ ਸਾਈਡ ਤੋਂ ਵੀ ਜਿਹੜਾ ਵਾ ਉਹ ਗ੍ਰੇਟ ਓਸ਼ਨ ਰੋਡ ਨੂੰ ਜਾ ਸਕਦੇ। ਅਤੇ ਗੱਡੀ ਦਾ ਨੰਬਰ ਵੇਖੋ, ਐਂ ਜਾਪਦਾ ਇਹਦਾ ਇਰਾਕ ਦਾ ਨੰਬਰ ਹੁੰਦਾ ਹੈ ਨਾ, ਅਤੇ ਇਹ ਹੈਗੀ ਇੱਥੋਂ ਮੈਲਬਰਨ ਏਰੀਏ ਦੀ ਆ। ਇਹ ਵੀ ਆ ਵੀ ਵੇਖ ਲਓ ਵੀ ਆਪਣਾ ਬਹਿਣ ਜੋਗੀ ਜਗ੍ਹਾ ਉਨੀ ਨਹੀਂ ਬਣਾਈ ਜਿੰਨੀ ਇਹਨਾਂ ਨੇ ਮਤਲਬ ਕਿ ਗੱਡੀਆਂ ਦੀ ਪਾਰਕਿੰਗ ਲਈ ਬਣਾਈ ਆ। ਅਤੇ ਰਿੜਨ ਡੈ ਪਈਆਂ ਹੌਲੀ ਹੌਲੀ ਗੱਡੀਆਂ ਹੁਣ। ਇਹ ਵੀ ਗੱਡੀਆਂ ਵੇਖ ਐਂ ਤਾਂ ਛਲਾਂਗਾਂ ਜਿਹੀਆਂ ਮਾਰਦੀਆਂ ਜਾਂਦੀਆਂ ਨਾ ਉਹ ਹੁੱਜ ਜਿਹੀ ਤੋਂ, ਤੇ ਵਧੀਆ ਵਧੀਆ ਚੀਜ਼ ਬਣਾਈ ਆ। ਚਲੋ ਇਹ ਵੀ ਇੱਕ ਆਪਣਾ ਐਕਸਪੀਰੀਅੰਸ ਹੈ ਜਿਹੜਾ ਪੂਰਾ ਹੋ ਗਿਆ। ਅਤੇ ਆਹ ਹੈਗਾ ਜੀ ਕੁਈਨਜ਼ ਕਲਿਫ ਜਿਹੜਾ ਟਾਊਨ ਆ, ਅਤੇ ਆਪਣਾ ਇੱਥੇ ਸਾਨੂੰ ਭਾਜੀ ਹੁਣੀ ਕਹਿਣ ਡੇ ਵੀ ਹੈਗਾ ਵਾ ਜਿਹੜਾ ਲਾਈਟ ਹਾਊਸ ਆ ਨਾ, ਇਹਦੇ ਬਿਲਕੁਲ ਨੁੱਕਰ ਜਿਹੀ 'ਤੇ ਆ। ਅਤੇ ਉਹ ਹੁਣ ਸਭ ਤੋਂ ਪਹਿਲਾਂ ਆਪਾਂ ਉਹ ਵੇਖ ਕੇ ਅਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਗ੍ਰੇਟ ਓਸ਼ਨ ਰੋਡ ਵੱਲ ਨੂੰ ਆਪਾਂ। ਕੁਈਨ ਕਲਿਫ ਜਿਹੜਾ ਏਰੀਆ ਇਹਦੇ ਵਿੱਚ ਨਾ ਦੋ ਤਰ੍ਹਾਂ ਦੇ ਲਾਈਟ ਹਾਊਸ ਹੈ, ਇੱਕ ਚਿੱਟਾ ਵਾ ਅਤੇ ਇੱਕ ਕਾਲੇ ਰੰਗ ਦਾ। ਆਹ ਜਿਹੜਾ ਵਾ ਇਹਨੂੰ ਨੀਵਾਂ ਮਤਲਬ ਲਾਈਟ ਹਾਊਸ ਕਹਿ ਦਿੰਦੇ ਆ, ਅਤੇ ਜਿਹੜਾ ਕਾਲੇ ਰੰਗ ਵਾਲਾ ਵਾ ਉਹਨੂੰ ਥੋੜ੍ਹਾ ਜਿਹਾ ਉੱਚਾ ਲਾਈਟ ਹਾਊਸ ਜਿਹੜਾ ਉਚਾਈ ਉਚਾਈ ਦੇ ਉੱਤੇ ਬਣਿਆ ਹੋਇਆ ਵਾ।
ਦੇਖੋ ਵੀ ਓਲਡ ਸਕੂਲ ਲਾਇਆ, ਇਦਾਂ ਹੀ ਆਉਂਦਾ ਪਿੱਛੋਂ।
ਅੱਛਾ, ਮਤਲਬ ਪੁਰਾਣੇ ਆ ਨਾ, ਇਹਦਾ ਮੈਨੂਅਲ ਜਿਹਾ ਲਾਇਆ।
ਪੁਰਾਣਾ ਪੁਰਾਣਾ ਮਤਲਬ ਇਹਦਾ ਰੱਖਿਆ ਹੀ ਇਹੋ ਆ ਵੀ ਪੁਰਾਣਾ ਕਰਕੇ ਲੋਕ ਜਿਹੜੇ ਚਲਾਉਂਦੇ ਆ ਨਾ ਪਰ ਪਹਿਲੇ ਉਹ ਫੇਰ ਇਹੋ ਹੀ ਲੈਂਦੇ ਆ। ਹੁਣ ਜਿਹੜਾ ਆਪਣਾ ਕਰਨ ਜਿਹਦੀ ਆ ਗੱਡੀ ਲਿਆਏ, ਉਹਨੂੰ ਹੋਊਗਾ ਜਿਹੜੇ ਆਉਂਦੇ ਇਹੋ ਲੈਣੀ ਮੈਂ।
ਕਿੱਡੇ ਟਾਇਰ ਕਿੱਡੇ ਮੋਟੇ ਸਮਾਂ ਟਾਇਰ ਵੇਖ ਇਹਦੇ।
ਤੇ ਆਹ ਅੰਟੀਨਾ ਅੰਦਰ ਰੇਡੀਓ ਵੀ ਲੱਗਾ ਵਾ, ਉਹ ਇਹਨੇ ਅਹ, ਹਵਾ ਵਾਲਾ ਬਾਹਰ ਕਢਾਇਆ ਵਾ।
ਉਹ ਪਰਲੇ ਪਾਸੇ ਹੋ ਜਾ।
Aren't you gonna eat yours?
ਪੂਰਾ ਕੋਲੋਂ
I know it's a bit lame that you're gonna eat.
ਆਹ ਵੇਖੋ, ਉੱਪਰ ਬੰਪਰ ਜਿਹਾ ਵੀ ਤਾਂ ਨੂੰ ਚੜਾਇਆ ਥੋੜਾ ਬੰਪਰ ਆ ਥੋੜਾ ਜਿਹੜਾ ਐਗਜ਼ੌਸਟ ਜਿਹਾ ਹਨਾ।
ਇਹ ਹਵਾ ਕੱਢਦੇ ਆ। ਅਗਲੇ ਬੰਨੇ ਉਹ ਗਾਰਡ ਪਿੱਛੋਂ ਤੱਕ ਆਉਂਦਾ, ਉੱਥੋਂ ਵੇਖੋ ਪੂਰੀ ਸਿਕਿਉਰ ਕੀਤੀ ਗੱਡੀ ਥੱਲੇ, ਅੱਗੋਂ ਫਰੰਟ ਗਾਰਡ ਆ, ਨਾਲ ਨਾਲ ਆ ਕੇ ਥੱਲੇ ਆਉਂਦਾ ਉਹਦੇ ਪੈਰਾਂ ਦਾ।
ਹੂੰ ਹੂੰ
ਤੇ ਕਮਾਨੀ ਵਾਲੀ ਗੱਡੀ ਹੈ,
ਹੂੰ।
ਸ਼ੋਕਰ ਵੀ ਆ, ਸਸਪੈਂਸ਼ਨ ਵੱਖਰੀ ਤੇ ਨਾਲ ਕਮਾਨੀ ਆ। ਤੇ
ਆਹੋ, ਕਮਾਨੀ ਵੀ ਹੈਗਾ।
ਦੋ ਦੋ ਲੇ ਆਪਣਾ ਬੰਦੇ ਬਹਿੰਦੇ ਇਹਦੇ ਵਿੱਚ, ਆਪਣੇ ਪੰਜ ਬੰਦੇ ਬਹਿੰਦੇ ਆ, ਪਲੱਸ ਪਿੱਛੇ ਸਾਰਾ ਸਮਾਨ, ਦੋ ਟਾਇਰ ਰੱਖੇ ਹੁੰਦੇ ਕਈਆਂ ਦੀ, ਇਹ ਵੀ ਉੱਡਦੀ ਜਾਂਦੀ।
ਅੱਛਾ।
Hey, I know it's a bit lame that you're gonna eat a lollipop.
ਆਪਣੇ ਵਾਲੀ ਤੁਸੀਂ ਚਲਾਈਏ ਚਾਰ Cylinder.
Huh? I know it's a bit lame that you're gonna eat a lollipop.
I know.
Dog on leash public safety.
You won't tell me I was gonna take a chocolate for you guys. It's very lame.
ਅੱਛਾ, ਆਹ ਕਾਹਦੇ ਵਾਸਤੇ ਆ ਪਤਾ ਤੁਹਾਨੂੰ?
ਨਹੀਂ।
ਜੇ ਇੱਥੇ ਡੌਗ ਅਲਾਊਡ ਆ, ਉੱਥੇ ਕੁੱਤੇ ਦੀ ਪੋਟੀ ਚੁੱਕਣ ਵਾਲਾ ਲਿਫਾਫਾ ਵਾ, ਇਹ ਤੁਹਾਨੂੰ ਕੋਲ ਰੱਖਣਾ ਪੈਣਾ।
ਅੱਛਾ ਅੱਛਾ।
ਕੁੱਤੇ ਨੇ ਪੋਟੀ ਕੀਤੀ, ਲਿਫਾਫੇ 'ਚ ਪਾਓ ਤੇ ਇਹਦੇ ਵਿੱਚ ਸਾਰਾ।
ਹਾਂਜੀ,
ਕੁਛ ਪੁਆਇੰਟ ਇਦਾਂ ਦੇ ਆ ਜਿੱਥੋਂ ਆਪਾਂ ਜ਼ਿਆਦਾ ਟਾਈਮ ਨਹੀਂ ਸਪੈਂਡ ਕਰਨਾ, ਉੱਥੋਂ ਆਪਾਂ ਨਿਕਲ ਨਹੀਂ ਕਰਨੀ। ਕੁਛ ਜਗ੍ਹਾ ਤੇ ਆਪਾਂ ਜ਼ਿਆਦਾ ਰੁਕ ਸਕਦੇ।
ਜ਼ਿਆਦਾ ਰੁਕ ਸਕਦੇ। ਆ ਜਾਓ ਆ ਜਾਓ ਛੇਤੀ, ਮੁੜ ਕੇ ਅੱਗੇ ਵੀ ਜਾਣਾ, ਹੋਰ ਵੀ ਜਗ੍ਹਾ ਵੇਖਣੀਆਂ ਆਪਾਂ। ਤੇ ਆਂਦੇ ਆ ਵੀ ਰਸਤਾ ਵਾਹਵਾ ਲੰਮਾ ਵਾ, ਪਰ ਸਾਡੇ ਬੰਦੇ ਥੋੜ੍ਹੇ ਸਲੋਅ ਆ, ਨਿਆਣਿਆਂ ਕਰਕੇ ਵੀ ਆ ਤੇ ਆਪਸ 'ਚ ਗੱਲਾਂ ਬਾਤਾਂ ਵੀ ਨਹੀਂ ਇਹਨਾਂ ਦੀਆਂ ਮੁੱਕਦੀਆਂ ਥੋੜ੍ਹੀ ਕੀਤਿਆਂ। ਬਾਕੀ ਆ ਜਿਹੜਾ ਵਾਈਟ ਲਾਈਟ ਹਾਊਸ ਆ, ਇਹਨੂੰ ਜਿਹੜੀ ਇੱਥੋਂ ਦੀ ਜਿਹੜੀ ਮੈਲਬਰਨ ਦੀ ਜਿਹੜੀ ਕਾਰਪੋਰੇਸ਼ਨ ਹੈ, ਉਹ ਮਤਲਬ ਸਾਂਭ ਸੰਭਾਲ ਇੱਥੋਂ ਦੀ ਕਰਦੀ ਆ। ਤੇ ਇਹ ਜਿਹੜਾ ਇਸ ਏਰੀਆ ਦਾ ਮਤਲਬ ਛੋਟਾ ਲਾਈਟ ਹਾਊਸ ਆ।
ਇਹ ਨਾ ਉਧਰ ਪੀਅਰ ਵੀ ਹੈਗਾ।
We.
ਅਮਰ ਆਈ ਇੱਧਰ ਆਵੇ, ਕਾਰਗੋ ਸ਼ਿਪ ਆ ਜਾ। ਸਬਰ, ਉਹ ਕਾਰਗੋ
ਸ਼ਿਪ
ਉਹ ਸ਼ਿਪ ਦੇ ਕੰਮ ਸਮਾਨ ਜਾਂਦਾ। ਇਹ ਦੂਰੋਂ ਐ ਲੱਗਦਾ ਜਿੱਦਾਂ ਨਾ ਪੀਪੇ ਰੱਖੇ ਹੁੰਦੇ ਛੱਤ ਦੇ ਉੱਤੇ।
ਕਾਰ ਕਾਰਗੋ।
ਇਹ ਆ ਵੀ ਸਮਾਨ ਵਾਹਵਾ ਹੀ ਢੋਂਦੇ ਆਣਾ, ਮਤਲਬ ਵਾਹਵਾ ਹੈਵੀ ਲੱਗਦਾ ਕੰਮ।
ਆਹ ਕੀ ਚੀਜ਼ ਹੈ ਨਾ ਸਮਰ? ਆਹ ਕੀ ਚੀਜ਼ ਹੈ? ਇਹ ਵੈਸੇ ਐਂਟੀਨਾ ਜਿਹਾ ਲੱਗਦਾ ਹਨਾ। ਕੀ ਹੈ ਤਾਂ ਨੂੰ ਕਰ ਭਲਾ। ਹੂੰ
Yeah.
ਕਿੰਨੀ ਆਵਾਜ਼ ਆ ਨਾ ਇੱਥੇ।
Hmm.
ਓਹੋ ਹੋ, ਗਾਂਹ ਤੇ ਸ਼ਾਇਦ ਜੰਗਲ ਹੀ ਜੰਗਲ ਜਿਹਾ ਵਾ, ਤੇ ਆਪਾਂ ਇੱਥੋਂ ਹੀ ਵਾਪਸ ਚੱਲਦੇ ਹਾਂ ਹੁਣ। ਤੇ ਆਹ ਸਾਰਾ ਪਾਰਕਿੰਗ, ਜਿੱਥੇ ਆਪਾਂ ਥੱਲੇ ਪਾਰਕਿੰਗ ਲਾਈ ਸੀ, ਤੇ ਐ ਪੂਰਾ ਜਿੱਦਾਂ ਰੁੱਖ ਹੀ ਰੁੱਖ ਆ ਚਾਰ ਚੁਫੇਰੇ ਤੇ। ਏਰੀਆ ਬਹੁਤ ਪਿਆਰਾ ਸੋਹਣਾ ਨਾ ਏਰੀਆ ਸਮਰ।
Hmm.
ਇਹ ਹੈਗਾ ਲਾਈਟ ਹਾਊਸ।
ਕੀ ਆ?
ਇਹ ਕੀ ਹੈ? Access to World War one and two search light emplacement. ਹੂੰ ਇਹ ਹੈਗਾ ਜੀ Port Phillip Heads Marine National Park, Point Lonsdale. ਵਾਹ ਜੀ ਵਾਹ, ਨਾਂ ਥੋੜ੍ਹੇ ਜਿਹੇ ਔਖੇ ਆਪਣੇ ਲਈ। ਤੇ ਇਹ ਸਰਚ ਲਾਈਟ ਆ, ਇਹ ਵੇਖ ਕੇ ਆਉਂਦੇ ਥੱਲੇ ਕੀ ਚੀਜ਼ ਹੈ। ਉਹ ਕਿੱਡਾ ਸੋਹਣਾ ਸਟਰਕਚਰ ਬਣਿਆ ਓਏ ਓਏ ਹੋਏ ਹੋਏ। ਇਹ ਜਾ ਕੇ ਵੇਖ ਕੇ ਆਉਂਦੇ ਕੀ ਚੀਜ਼ ਹੈ। ਹਾਂ, ਤਾਂ ਵਿਊ ਪੁਆਇੰਟ ਹੈ ਇੱਥੋਂ ਬਸ। ਤੇ ਏਰੀਆ ਕਿੱਡਾ ਪਿਆਰਾ ਵੇਖੋ, ਹੈ ਕਿ ਨਹੀਂ? ਆਹ ਮੈਨੂੰ ਲੱਗਦਾ ਵੀ ਪਾਣੀ ਦੇ ਨਾਲ ਖੁਰ ਖੁਰ ਕੇ ਬਣੇ ਹੋਏ ਆ। ਤੇ ਇਹ ਜਿਹੜਾ ਲਾਈਟ ਹਾਊਸ ਆ, ਇਹ ਅਠਾਰਾਂ ਸੌ ਤੇ ਬਾਹਠ ਦੇ ਵਿੱਚ ਬਣਿਆ, ਤੇ ਲਗਭਗ ਮਤਲਬ ਕਿ ਡੇਢ ਦੋ ਸੌ ਸਾਲ ਹੋ ਗਿਆ, ਡੇਢ ਸੌ ਸਾਲ ਹੋ ਹੀ ਗਿਆ ਹੋਣਾ ਇਹਨੂੰ ਬਣੇ ਹੋਏ ਨੂੰ। ਅਜੇ ਵੀ ਖੜਾ ਇਦਾਂ ਹੀ। ਤੇ ਇਹ ਬੀਚ ਏਰੀਆ ਸਾਰਾ ਹੀ। ਕਿੱਡੇ ਪਿਆਰੇ ਆ। ਆਪਾਂ ਜਾਣਾ ਉਹ ਪੀਅਰ ਬਣਿਆ ਜਿਹੜਾ ਨਾ ਪਾਣੀ ਦੇ ਵਿੱਚ ਤੁਰਨ ਵਾਲਾ ਰਾਹ ਜਿਹੜਾ, ਉੱਥੇ ਚੱਲਦੇ ਆਪਾਂ।
ਨੇ ਪੀਅਰ ਜਿਹੜਾ ਉਹ ਲੱਕੜ ਦਾ ਜਿਹੜਾ ਫਰੇਮ ਬਣਿਆ ਨਾ ਰਾਹ ਦੇ ਵਿੱਚ ਸਮੁੰਦਰ 'ਚ ਜਾਣ ਵਾਸਤੇ, ਇਹ ਵੈਸੇ ਸ਼ਿਪ ਸ਼ੁਪ ਵਾਸਤੇ ਬਣਿਆ ਹੁੰਦਾ। ਤੇ ਰਾਹ ਵੇਖੋ ਕਿੱਦਾਂ ਰੇਤ ਨਾਲ ਭਰਿਆ ਪਿਆ।
आपको जल्दी आने को।
ਹਾਂ, ਕਮਿੰਗ ਕਮਿੰਗ। ਇਹ ਹੈ ਜੀ ਪੀਅਰ, ਇਹ ਬਣਿਆ ਲੱਕੜ ਦਾ ਤੇ ਇਹ ਵੀ ਲੱਕੜ ਹੈ ਜਿਹੜੀ ਆ ਸਾਈਡ ਤੇ ਲੱਗੀ ਆ, ਤੇ ਜਿਹੜਾ ਥੱਲੇ ਫੱਟੇ ਆ ਇਹ ਵੀ ਲੱਕੜ ਦੇ ਆ। ਇਹਦੇ ਕਿੱਦਾਂ ਪਾਣੀ ਦੇ ਨਾਲ ਐ ਖੋਰੀਆਂ ਪਈਆਂ ਕਿੱਦਾਂ ਤੇ ਝਰੀਟਾਂ ਪਈਆਂ ਇਹਨਾਂ ਤੇ।
ਫੰਗੀ ਵਾਲੇ।
ਹਾਂ, ਫੰਗੀ ਤੇ ਗ੍ਰੀਨ।
ਹੌਲੀ ਹੌਲੀ ਥੱਲੇ ਆਇਆ ਤੇ ਫਿਰ ਉੱਪਰ ਤੱਕ ਆ ਜਾਂਦਾ ਪਾਣੀ।
ਇਹ
ਜੇ ਹਰੀ ਜਾਲੀ ਲੱਗੀ ਹੋਈ, it means ਤੇ ਪਾਣੀ ਆਇਆ ਹੋਇਆ ਰੀਸੈਂਟਲੀ, ਰੀਸੈਂਟਲੀ ਆਇਆ ਹੋਇਆ।
ਇਹ ਹਾਈ ਟਾਈਡਸ ਤੇ ਜਾਂਦਾ ਹੋਊਗਾ ਨਾ ਕੰਮ। ਇਹ ਹੂੰ
ਥੱਕ ਜਾਂਦੀਆਂ ਸਵੇਰ ਨੂੰ ਤੁਰੇ ਹੋਈਏ ਤੇ।
ਵਾਟਰ ਕਿੰਨਾ ਸਾਫ ਹੈ।
ਆਪਾਂ ਪਹੁੰਚਣ ਹੀ ਵਾਲੇ ਆ, ਉਹ ਲਾਸਟ ਪੁਆਇੰਟ ਹੈ ਆਪਣਾ, ਜਿੱਥੇ ਕਿ ਵੇਟ ਕਰ ਰਹੇ ਆ ਲੋਕੀ, ਮੱਛੀਆਂ ਫੜਨ ਡਏ ਆ। ਪੁਆਇੰਟ ਸਾਰਾ ਸੇਮ ਹੀ ਆ, ਇਦਾਂ ਹੀ ਆ ਇਹਦਾ। ਤੇ ਪਾਣੀ ਵੇਖੋ ਥੱਲੇ ਕਿੱਦਾਂ ਕ੍ਰਿਸਟਲ ਕਲੀਅਰ ਪੂਰਾ। ਇਹ ਆ ਵੀ ਜਿਹੜੇ ਸੈਡੀਮੈਂਟਸ ਬਣੇ ਆ ਨਾ ਜਿਹੜੇ, ਇਹ ਪਾਣੀ ਦਾ ਜਿੱਦਾਂ ਵਹਾਅ ਜਿਹੜਾ ਉਹਨੂੰ ਕੰਟਰੋਲ ਕਰ ਲੈਂਦੇ, ਇਹਦੇ ਛੱਲਾਂ ਘੱਟ ਆਉਂਦੀਆਂ ਤੇ ਇੱਥੇ ਛੱਲਾਂ ਬਿਲਕੁਲ ਲੋ ਆ। ਇਹ ਆਪਾਂ ਵਾਪਸ ਚੱਲਦੇ ਹਾਂ ਹੁਣ ਗੱਡੀ ਵੱਲ ਨੂੰ। ਕਿੱਦਾਂ ਕੁਦਰਤ ਨੇ ਤਰਾਸ਼ਿਆ ਇਹਨਾਂ ਨੂੰ। ਤੇ ਇਹ ਸੀ ਸਾਡਾ ਜਿਹੜਾ ਕੁਈਨਜ਼ ਕਲਿਫ ਤੱਕ ਦਾ ਜਿਹੜਾ ਸਫ਼ਰ ਸੀ। ਤੇ ਹੁਣ ਅਸੀਂ ਅਗਲੀ ਵੀਡੀਓ ਦੇ ਵਿੱਚ ਫਿਰ ਮਿਲਦੇ ਹਾਂ ਤੇ ਜਿਹੜਾ ਅੱਗੇ ਦਾ ਸਫ਼ਰ ਗ੍ਰੇਟ ਓਸ਼ਨ ਰੋਡ ਵਾਲਾ ਨਾ, ਉਹ ਆਪਾਂ ਹੌਲੀ ਹੌਲੀ ਕਰਕੇ ਕਵਰ ਕਰਾਂਗੇ। ਬਹੁਤ ਸੋਹਣਾ ਰਾਹ ਵਾ ਤੇ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ, ਤਦ ਤੱਕ ਲਈ ਰੱਬ ਰਾਖਾ।